ਔਰ ਇਹ ਚਾਹੇ ਡੈਮ ਹੋਣ ਜਾਂ B B M B ਹੋਵੇ, ਇਹ ਹੈ ਪੰਜਾਬ ਦਾ ਭਵਿੱਖ ਨੇ। ਪੰਜਾਬ ਦੀ ਆਰਥਿਕਤਾ, ਪੰਜਾਬ ਦਾ ਭਵਿੱਖ ਇਸ ਦੇ ਨਾਲ ਜੁੜਿਆ ਹੋਇਆ ਹੈਗਾ। ਸੋ ਇਸ ਭਵਿੱਖ ਦੇ ਉੱਤੇ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਕੈਂਚੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ B B M B ਹੈ, ਇਹ ਪੰਜਾਬ ਦੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਬਣਿਆ ਔਰ ਸਾਰਾ ਆਰਥਿਕ ਬੋਝ ਪੰਜਾਬ ਦੇ ਉੱਤੇ ਹੈਗਾ। ਉਨਾਸੀ ਦੋ ਏ ਦੇ ਵਿੱਚ ਕੇਂਦਰ ਸਰਕਾਰ ਤਬਦੀਲੀ ਕਰਨੀ ਚਾਹੁੰਦੀ ਆ, ਜਿਹੜੀ ਕਿ ਗੈਰ ਸੰਵਿਧਾਨਕ ਹੈਗੀ ਹੈ ਔਰ ਜਿਹੜੀ ਸੱਚ ਨਹੀਂ ਹੈਗੀ, ਜਿਹੜੀ ਠੀਕ ਨਹੀਂ ਹੈਗੀ ਹੈ। ਇਹ ਸਿਰਫ ਅਤੇ ਸਿਰਫ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਹੈਗੀ ਹੈ। ਕੇਂਦਰ ਸਰਕਾਰ ਜਿਹੜਾ ਉਹ ਪੰਜਾਬ ਨੂੰ ਕਮਜ਼ੋਰ ਕਰਨਾ ਚਾਹੁੰਦਾ ਔਰ ਦੂਸਰਾ ਇਹਦਾ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸੱਭਿਆਚਾਰਕ ਤੌਰ ਤੇ ਵੀ ਬੜਾ ਦੂਰਗਾਮੀ ਜਿਹੜੇ ਪ੍ਰਭਾਵ ਆ, ਨੈਗੇਟਿਵ ਪ੍ਰਭਾਵ ਪੰਜਾਬ ਦੇ ਉੱਤੇ ਪੈਣਗੇ। ਵੀ ਜਿਹੜਾ ਹੈਗਾ ਕੇਂਦਰ ਸਰਕਾਰ ਦੇ ਪਿੱਛੇ ਲੱਗ ਕੇ ਕੋਰਟ ਦੇ ਵਿੱਚ ਜਾ ਖੜੀ ਹੁੰਦੀ ਹੈ ਪੰਜਾਬ ਸਰਕਾਰ ਦੇ ਖਿਲਾਫ, ਪੈਸਾ ਵੀ ਸਾਡਾ ਔਰ ਸਾਡੇ ਖਿਲਾਫ, ਠੀਕ ਹੈ ਨਾ? ਸੋ ਇਹ ਚੀਜ਼ਾਂ ਨਹੀਂ ਚੱਲ ਸਕਦੀਆਂ ਔਰ ਸੰਵਿਧਾਨਕ ਤੌਰ ਤੇ ਜਿਹੜਾ ਉੱਨੀ ਸੌ ਛਿਆਹਠ ਦਾ ਜਿਹੜਾ ਐਕਟ ਹੈ, ਉਹਦੇ ਵਿੱਚ ਹੁਣ ਤੁਸੀਂ ਤਬਦੀਲੀ ਨਹੀਂ ਕਰ ਸਕਦੇ।
Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ B B M B ਦੇ ਵਿੱਚ ਦੋ ਸੂਬਿਆਂ ਨੂੰ ਨੁਮਾਇੰਦਗੀ ਦੇਣ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਗਰਮਾਈ ਹੋਈ ਹੈ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਬੁਲਾਰੇ ਤੇ ਚੇਅਰਮੈਨ ਨੀਲ ਗਰਗ ਨੇ। ਗਰਗ ਸਾਹਿਬ, ਕੱਲ ਵੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਹੋ ਕਿ ਜਿਸ ਤਰੀਕੇ ਦੇ ਨਾਲ ਹਿਮਾਚਲ ਤੇ ਰਾਜਸਥਾਨ ਨੂੰ ਹੁਣ B B M B ਦੇ ਵਿੱਚ ਮੈਂਬਰ ਬਣਾ ਦਿੱਤਾ ਜਾਏਗਾ, ਨੁਮਾਇੰਦਗੀ ਦੇ ਦਿੱਤੀ ਜਾਏਗੀ, ਇਸ ਦੇ ਨਾਲ ਕਿਤੇ ਨਾ ਕਿਤੇ ਇੰਪੈਕਟ ਪਏਗਾ। ਕਿਸ ਤਰੀਕੇ ਦੀ ਸਿਆਸਤ ਤੁਹਾਨੂੰ ਨਜ਼ਰ ਆ ਰਹੀ ਹੈ ਇਸ ਦੇ ਵਿੱਚ?
ਦੇਖੋ, ਇਹ ਮੁੱਦਾ ਬਹੁਤ ਵੱਡਾ ਹੈਗਾ ਔਰ ਇਹ ਚਾਹੇ ਡੈਮ ਹੋਣ ਜਾਂ B B M B ਹੋਵੇ, ਇਹ ਹੈ ਪੰਜਾਬ ਦਾ ਭਵਿੱਖ ਨੇ। ਪੰਜਾਬ ਦੀ ਆਰਥਿਕਤਾ, ਪੰਜਾਬ ਦਾ ਭਵਿੱਖ ਇਸ ਦੇ ਨਾਲ ਜੁੜਿਆ ਹੋਇਆ ਹੈਗਾ। ਸੋ ਇਸ ਭਵਿੱਖ ਦੇ ਉੱਤੇ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਕੈਂਚੀ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਦਸ ਅਕਤੂਬਰ ਨੂੰ ਇੱਕ ਚਿੱਠੀ ਲਿਖੀ ਹੈ ਉਹਨਾਂ ਨੇ ਚਾਰੇ ਸੂਬਿਆਂ ਨੂੰ। ਆ ਚਿੱਠੀ ਮੇਰੇ ਕੋਲ ਆ, ਤੁਸੀਂ ਇਸ ਨੂੰ ਦਿਖਾ ਵੀ ਸਕਦੇ ਹੋ। ਇਸ ਚਿੱਠੀ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਗਿਆ ਹੈਗਾ ਕਿ ਹਿਮਾਚਲ ਅਤੇ ਰਾਜਸਥਾਨ, ਠੀਕ ਹੈ ਨਾ, ਇਹਨਾਂ ਨੂੰ ਪਰਮਾਨੈਂਟ ਮੈਂਬਰਸ਼ਿਪ B B M B ਦੇ ਵਿੱਚ ਦੇਣੀ ਹੈ, ਜਦ ਕਿ ਪਹਿਲਾਂ ਸਿਰਫ ਦੋ ਹੀ ਪਰਮਾਨੈਂਟ ਮੈਂਬਰ ਹੈਗੇ ਆ, ਪੰਜਾਬ ਅਤੇ ਹਰਿਆਣਾ। ਔਰ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ B B M B ਹੈ, ਇਹ ਪੰਜਾਬ ਦੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਬਣਿਆ ਔਰ ਸਾਰਾ ਆਰਥਿਕ ਬੋਝ ਪੰਜਾਬ ਦੇ ਉੱਤੇ ਹੈਗਾ। ਔਰ ਜਦੋਂ ਇਹ ਬਣਿਆ ਤੇ ਇਹ ਬਣਾਇਆ ਗਿਆ, ਇਹ ਜਿਹੜਾ ਪੰਜਾਬ ਦਾ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਸੀ, ਉਹਦੇ ਤਹਿਤ ਬਣਾਇਆ ਗਿਆ ਸੀ। ਪਰ ਹੁਣ ਉਸੇ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਦੇ ਧਾਰਾ ਜਿਹੜੀ ਉਨਾਸੀ ਦੋ ਏ ਦੇ ਵਿੱਚ ਕੇਂਦਰ ਸਰਕਾਰ ਤਬਦੀਲੀ ਕਰਨੀ ਚਾਹੁੰਦੀ ਆ, ਜਿਹੜੀ ਕਿ ਗੈਰ ਸੰਵਿਧਾਨਕ ਹੈਗੀ ਹੈ ਔਰ ਜਿਹੜੀ ਸੱਚ ਨਹੀਂ ਹੈਗੀ, ਜਿਹੜੀ ਠੀਕ ਨਹੀਂ ਹੈਗੀ ਹੈ। ਇਹ ਸਿਰਫ ਅਤੇ ਸਿਰਫ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਹੈਗੀ ਹੈ, ਪੰਜਾਬ ਦੇ ਹੱਕ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਹੈਗੀ ਹੈ, ਕਿਉਂਕਿ ਜਿਹੜੀ ਕੇਂਦਰ ਦੇ ਵਿੱਚ ਇਸ ਵਕਤ ਸਰਕਾਰ ਹੈਗੀ ਹੈ, ਸਾਡਾ ਸੰਵਿਧਾਨ ਕੀ ਕਹਿੰਦਾ ਆ? ਸੰਵਿਧਾਨ ਕਹਿੰਦਾ ਵੀ ਸਾਡਾ ਇਸ ਦੇ ਸੰਘੀ ਢਾਂਚਾ ਹੈਗਾ, ਇੱਥੇ ਕੇਂਦਰ ਸਰਕਾਰ ਦੀਆਂ ਸ਼ਕਤੀਆਂ ਆਪਣੀਆਂ ਹੋਣਗੀਆਂ, ਸੂਬਿਆਂ ਦੀਆਂ ਆਪਣੀਆਂ ਸ਼ਕਤੀਆਂ ਹੋਣਗੀਆਂ, ਕੁਝ ਸਾਂਝੇ ਜਾਣੀ ਕਿ ਫੈਸਲੇ ਲੈਣ ਦੀਆਂ ਸ਼ਕਤੀਆਂ ਹੋਣਗੀਆਂ। ਪਰ ਜਿਹੜੀ ਕੇਂਦਰ ਦੀ ਤਾਨਾਸ਼ਾਹੀ ਸਰਕਾਰ ਹੈ, ਉਹਨੂੰ ਇਹ ਚੀਜ਼ ਗਵਾਰਾ ਹੀ ਨਹੀਂ ਹੈ ਕਿ ਕੋਈ ਸੂਬਾ ਸਰਕਾਰ ਜਿਹੜਾ ਉਹਨਾਂ ਦੇ ਕਿਸੇ ਹੁਕਮ ਨੂੰ ਚੈਲੰਜ ਕਰ ਸਕੇ।
ਠੀਕ ਹੈ ਕਿ ਨਹੀਂ? ਕਿਉਂਕਿ ਇਹ ਕਾਨੂੰਨੀ ਤੌਰ ਤੇ ਅਧਿਕਾਰ ਸੂਬਿਆਂ ਕੋਲੇ ਹੈਗਾ ਤੇ ਇਹ ਅਧਿਕਾਰ ਨੂੰ ਖਤਮ ਕਰਕੇ, ਪੰਜਾਬ ਦੇ ਚੈਲੰਜ ਨੂੰ ਜਿਹੜਾ ਖਤਮ ਕਰਕੇ ਮੋਦੀ ਸਾਹਿਬ ਦੀ ਸਰਕਾਰ ਪੰਜਾਬ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ। ਇਸ ਕਰਕੇ ਇਹਨਾਂ ਨੇ ਚਿੱਠੀ ਲਿਖ ਕੇ ਸਥਾਈ ਮੈਂਬਰਸ਼ਿਪ ਦੇਣ ਦੀ ਗੱਲ ਕੀਤੀ ਹੈ।
ਪਰ ਕਿਵੇਂ ਦੇਖਦੇ ਹੋ, ਇਸ ਤੋਂ ਪਹਿਲਾਂ ਜਦੋਂ ਓਪੋਜੀਸ਼ਨ ਦੇ ਵਿੱਚ ਵੀ ਸੀਗੇ ਤੁਸੀਂ, ਕਾਂਗਰਸ ਦੀ ਗਵਰਨਮੈਂਟ ਸੀਗੀ ਪੰਜਾਬ ਦੇ ਵਿੱਚ, ਤਾਂ ਲਗਾਤਾਰ ਤੁਸੀਂ ਵੀ ਇਹ ਮੰਗ ਕਰਦੇ ਰਹੇ ਕਿ ਰਾਜਸਥਾਨ ਨੂੰ ਜਿਹੜਾ ਪਾਣੀ ਜਾ ਰਿਹਾ ਉਹਦੀ ਪੇਮੈਂਟ ਦੀ ਗੱਲ ਹੋਵੇ ਜਾਂ ਹੋਰ। ਜੇਕਰ ਇਹ ਮੈਂਬਰ ਬਣ ਜਾਂਦੇ ਨੇ ਤਾਂ ਕੱਲ ਨੂੰ ਫਿਰ ਜਿਹੜੀ ਹੋਰ ਮਸਲੇ ਹੈਗੇ ਨੇ ਜਿਨ੍ਹਾਂ ਨੂੰ ਲੈ ਕੇ ਚਿੱਠੀਆਂ ਵੀ ਹੁਣ ਤੁਹਾਡੀ ਸਰਕਾਰ ਦੇ ਵਿੱਚ ਵੀ ਕਈ ਵਾਰੀ ਇਹ ਚੀਜ਼ ਦੀ ਮੰਗ ਉੱਠੀ ਹੈਗੀ ਹੈ, ਸਵਾਲ ਵੀ ਹੁੰਦੇ ਰਹੇ ਹੈਗੇ ਨੇ, ਤੁਹਾਨੂੰ ਲੱਗਦਾ ਕਿ ਇਹ ਫਿਰ ਸਾਰਾ ਮਸਲਾ ਹੀ ਖਤਮ?
ਦੇਖੋ, ਇਸ ਮੁੱਦੇ ਨੂੰ ਲੈ ਕੇ ਅਠਾਰਾਂ ਜੁਲਾਈ ਨੂੰ ਇਸੇ ਸਾਲ ਹੀ ਮੁੱਖ ਮੰਤਰੀ ਸਾਹਿਬ ਨੇ ਅਮਿਤ ਸ਼ਾਹ ਜੀ ਨੂੰ ਇੱਕ ਚਿੱਠੀ ਵੀ ਲਿਖੀ ਸੀ। ਸਾਨੂੰ ਪਹਿਲਾਂ ਹੀ ਖਦਸ਼ਾ ਸੀ ਕਿ ਕੇਂਦਰ ਸਰਕਾਰ ਐਸਾ ਕੁਝ ਕਰ ਸਕਦੀ ਆ। ਉਹਦੇ ਵਿੱਚ ਵੀ ਅਸੀਂ ਇਹ ਚੀਜ਼ ਦਾ ਜ਼ਿਕਰ ਕੀਤਾ ਹੈਗਾ ਸੀ, ਜੇਕਰ ਇਹ ਮੈਂਬਰਸ਼ਿਪ ਇਹਨਾਂ ਨੂੰ ਮਿਲ ਜਾਂਦੀ ਹੈ, ਠੀਕ ਹੈ ਨਾ, ਤਾਂ ਜਿਹੜੀ ਫੈਸਲਾ ਲੈਣ ਦੀ ਸ਼ਕਤੀ ਹੁਣ ਸਿਰਫ ਦੋ ਸਟੇਟਾਂ ਕੋਲੇ ਹੈ, ਉਹ ਚਾਰਾਂ ਕੋਲੇ ਚਲੀ ਜਾਏਗੀ। ਹੁਣ ਅਦਰਵਾਈਜ਼ ਜਿਹੜੀ ਪਾਵਰ ਦੀ ਸ਼ਕਤੀ ਜਿਹੜੀ ਹੈਗੀ ਹੈ ਉਹ ਪੰਜਾਬ ਕੋਲੇ ਹੈ, ਸਿੰਚਾਈ ਦੀ ਜਿਹੜੀ ਸ਼ਕਤੀ ਉਹ ਹਰਿਆਣਾ ਕੋਲੇ ਹੈਗੀ ਹੈ, ਉਹਦਾ ਪਰਮਾਨੈਂਟ ਮੈਂਬਰ ਉਹਦੇ ਉੱਤੇ ਲੱਗਦਾ ਹੈਗਾ। ਤੇ ਨੈਚੁਰਲੀ ਹੈ ਕੱਲ ਨੂੰ ਜਦੋਂ ਫੈਸਲਾ ਲਿਆ ਜਾਏਗਾ ਤਾਂ ਚਾਰੋਂ ਸਟੇਟਾਂ ਕੋਲੇ ਇੱਕੋ ਇੱਕੋ ਜਿੰਨੀ ਪਾਵਰ ਹੋਏਗੀ। ਮੈਂ ਇੱਕ ਛੋਟਾ ਜਿਹਾ ਹੋਰ ਤੁਹਾਨੂੰ ਐਗਜ਼ਾਮਪਲ ਦੇਣਾ ਚਾਹੁੰਦਾ ਕਿ ਪੰਜਾਬ ਕਿਉਂ ਚੁੱਭਦਾ ਕੇਂਦਰ ਸਰਕਾਰ ਦੀਆਂ ਨਜ਼ਰਾਂ ਦੇ ਵਿੱਚ। ਅਪ੍ਰੈਲ ਮਹੀਨੇ ਦੇ ਵਿੱਚ ਹਰਿਆਣੇ ਤੇ ਪੰਜਾਬ ਦਾ ਪਾਣੀਆਂ ਦਾ ਡਿਸਪਿਊਟ ਹੋ ਗਿਆ, ਠੀਕ ਹੈ ਨਾ, BBMB ਦੇ ਵਿੱਚੋਂ ਹਿੱਸੇ ਨੂੰ ਲੈ ਕੇ। ਹਾਲਾਂਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਪਹਿਲਾਂ ਹੀ ਵਰਤ ਚੁੱਕਿਆ ਹੈਗਾ ਸੀ, ਲੇਕਿਨ ਉਸ ਦੇ ਬਾਵਜੂਦ ਕੇਂਦਰ ਸਰਕਾਰ ਬਜਿੱਦ ਸੀ, ਹਰਿਆਣਾ ਦੀ ਬੀਜੇਪੀ ਇਸ ਸਾਜ਼ਿਸ਼ ਦੇ ਵਿੱਚ ਸ਼ਾਮਲ ਸੀ ਔਰ BBMB ਦੇ ਥਰੂ ਉਹ ਪੰਜਾਬ ਦਾ ਪਾਣੀ ਲੁੱਟਣਾ ਚਾਹੁੰਦੀ ਸੀ। ਤੇ ਲੇਕਿਨ ਚੂੰਕਿ ਉਹ ਆਪਣੇ ਹਿੱਸੇ ਦਾ ਪਾਣੀ ਪਹਿਲਾਂ ਵਰਤ ਚੁੱਕੇ ਸੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਸਖਤ ਸਟੈਂਡ ਲਿਆ, ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ ਔਰ ਕਿ ਜਿਹੜੀ ਕੇਂਦਰ ਦੀ ਕਾਨੂੰਨੀ ਜਿਹੜੀ ਹਰਕਤ ਸੀ ਉਹ ਕਾਮਯਾਬ ਨਹੀਂ ਹੋ ਸਕੀ ਔਰ ਸਾਡਾ ਪਾਣੀ ਜਿਹੜਾ ਹੈਗਾ ਹਰਿਆਣੇ ਨੂੰ ਨਹੀਂ ਦਿੱਤਾ, ਯਾਨੀ ਕਿ ਦੇਣ ਦਿੱਤਾ ਮੁੱਖ ਮੰਤਰੀ ਸਾਹਿਬ ਨੇ। ਹੁਣ ਉਹਨਾਂ ਨੇ ਇਹ ਨਵਾਂ ਰਾਹ ਲੱਭ ਲਿਆ, ਠੀਕ ਹੈ ਨਾ, ਨਵਾਂ ਰਾਹ ਲੱਭ ਲਿਆ ਵੀ ਕੱਲ ਨੂੰ ਹੁਣ ਜਦੋਂ ਇਸੇ ਤਰ੍ਹਾਂ ਦਾ ਕੋਈ ਫੈਸਲਾ ਹੋਊਗਾ ਫਿਰ ਉਹ ਕਹਿਣਗੇ ਜੀ ਤਾਂ ਬਹੁਮਤ ਦੇ ਨਾਲ ਫੈਸਲਾ ਹੋਇਆ ਜੀ, ਠੀਕ ਹੈ ਕਿ ਨਹੀਂ? ਸੋ ਇਹੀ ਕਾਰਨ ਹੈ ਕਿ ਉਹ ਕੇਂਦਰ ਸਰਕਾਰ ਜਿਹੜਾ ਉਹ ਪੰਜਾਬ ਨੂੰ ਕਮਜ਼ੋਰ ਕਰਨਾ ਚਾਹੁੰਦਾ। ਔਰ ਦੂਸਰਾ ਇਹਦਾ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸੱਭਿਆਚਾਰਕ ਤੌਰ ਤੇ ਵੀ ਬੜਾ ਦੁਰਗਾਮੀ ਜਿਹੜੇ ਪ੍ਰਭਾਵ ਆ, ਨੈਗੇਟਿਵ ਪ੍ਰਭਾਵ ਪੰਜਾਬ ਦੇ ਉੱਤੇ ਪੈਣਗੇ। ਹੁਣੇ ਤੁਸੀਂ ਦੇਖਿਆ ਹੜ੍ਹ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਆਏ। ਪੰਜਾਬ ਸਰਕਾਰ ਨੇ ਇੱਕ ਚਿੱਠੀ ਲਿਖੀ ਹਰਿਆਣੇ ਨੂੰ ਵੀ, ਕਿਉਂਕਿ ਸੋ ਪਾਣੀ ਹਰਿਆਣੇ ਨੂੰ ਵੀ ਜਾਂਦਾ, ਤਾਂ ਰਾਜਸਥਾਨ ਨੂੰ ਲਿਖੀ ਕਿ ਸਾਡੇ ਇੱਥੇ ਹੜ੍ਹਾਂ ਦਾ ਹੜ੍ਹ ਆਏ ਹੋਏ ਆ, ਜੇਕਰ ਤੁਸੀਂ ਆਪਣੇ ਹਿੱਸੇ ਤੋਂ ਥੋੜਾ ਜਿਹਾ ਪਾਣੀ ਜ਼ਿਆਦਾ ਲੈ ਲਵੋ ਸਾਨੂੰ ਕੁਝ ਰਾਹਤ ਮਿਲ ਸਕਦੀ ਹੈ, ਸਾਡੇ ਪ੍ਰਬੰਧ ਠੀਕ ਹੋ ਸਕਦੇ ਆ। ਹੁਣ ਤੁਸੀਂ ਦੇਖੋ ਵੀ ਉਹਨਾਂ ਦਾ ਜਵਾਬ ਕੀ ਆਇਆ ਕਿ ਸਾਡੇ ਹਿੱਸੇ ਦਾ ਪਾਣੀ ਵੀ ਸਾਨੂੰ ਨਹੀਂ ਚਾਹੀਦਾ, ਵੀ ਜਦੋਂ ਤਾਂ ਧਰਤੀ ਪਿਆਸੀ ਹੈ ਉਦੋਂ ਤਾਂ ਸਾਡਾ ਪਾਣੀ ਠੱਗਣ ਆ ਜਾਓ ਤੁਸੀਂ, ਪਾਣੀ ਲੁੱਟਣ ਆ ਜਾਓ ਤੁਸੀਂ, ਅੱਧੇ ਹੜ੍ਹਾਂ ਦੀ ਮਾਰ ਅਸੀਂ ਝੱਲੀਏ। ਜਿਹੜੀ ਆਰਥਿਕ ਬੋਝ ਦੀ ਮੈਂ ਤੁਹਾਡੇ ਨਾਲ ਗੱਲ ਕੀਤੀ, ਅੱਜ ਚਾਲੀ ਪਰਸੈਂਟ ਜਿਹੜਾ ਖਰਚਾ ਉੱਥੋਂ ਦਾ ਉਹ ਪੰਜਾਬ ਸਰਕਾਰ ਦਿੰਦੀ ਹੈ, ਠੀਕ ਹੈ ਕਿ ਨਹੀਂ?
ਹੂੰ ਹੂੰ
ਸਾਡੀਆਂ ਜੁੱਤੀਆਂ ਸਾਡੇ ਹੀ ਸਿਰ, ਠੀਕ ਹੈ ਨਾ? ਉਹੀ B B M B ਜਿਹੜਾ ਹੈਗਾ ਕੇਂਦਰ ਸਰਕਾਰ ਦੇ ਪਿੱਛੇ ਲੱਗ ਕੇ ਕੋਰਟ ਦੇ ਵਿੱਚ ਜਾ ਖੜੀ ਹੁੰਦੀ ਹੈ ਪੰਜਾਬ ਸਰਕਾਰ ਦੇ ਖਿਲਾਫ, ਪੈਸਾ ਵੀ ਸਾਡਾ ਔਰ ਸਾਡੇ ਖਿਲਾਫ, ਠੀਕ ਹੈ ਨਾ?
ਹੂੰ
ਸੋ ਇਹ ਚੀਜ਼ਾਂ ਨਹੀਂ ਚੱਲ ਸਕਦੀਆਂ ਔਰ ਸੰਵਿਧਾਨਿਕ ਤੌਰ ਤੇ ਜਿਹੜਾ ਉੱਨੀ ਸੌ ਛਿਆਹਠ ਦਾ ਜਿਹੜਾ ਐਕਟ ਹੈ, ਉਹਦੇ ਵਿੱਚ ਹੁਣ ਤੁਸੀਂ ਤਬਦੀਲੀ ਨਹੀਂ ਕਰ ਸਕਦੇ। ਸੋ ਕੇਂਦਰ ਸਰਕਾਰ ਦੀ ਜਿਹੜਾ ਇਹ ਯਾਨੀ ਕਿ ਕੋਸ਼ਿਸ਼ ਹੈਗੀ ਹੈ, ਮਨਸੂਬੇ ਹੈਗੇ ਆ, ਅਸੀਂ ਕਾਮਯਾਬ ਨਹੀਂ ਹੋਣ ਦਿਆਂਗੇ, ਇਹਦਾ ਅਸੀਂ ਵਿਰੋਧ ਕਰਾਂਗੇ। ਜਿੱਥੇ ਅਸੀਂ ਯਾਨੀ ਕਿ ਮੁੱਖ ਮੰਤਰੀ ਸਾਹਿਬ, ਪ੍ਰਧਾਨ ਮੰਤਰੀ ਨੂੰ ਮਿਲਣ ਦੀ ਲੋੜ ਪਈ, ਉਹ ਵੀ ਮਿਲਾਂਗੇ, ਠੀਕ ਹੈ।
ਸਮਾਂ ਸਮਾਂ ਮੰਗਿਆ ਤੇ ਇਹ ਪੰਜਾਬ ਰਾਈਪੇਰੀਅਨ ਸਟੇਟ ਹੈ, ਤੁਸੀਂ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਕੁਝ
ਨੈਚੁਰਲੀ ਹੈ, ਜਿਹੜਾ ਰਿਪੇਰੀਅਨ ਹੈਗਾ ਉਹ ਇੰਟਰਨੈਸ਼ਨਲ ਲਾ ਹੈਗਾ, ਉਹਦੇ ਵਿੱਚ ਇਹ ਤਬਦੀਲੀ ਨਹੀਂ ਕਰ ਸਕਦੇ ਔਰ ਪੰਜਾਬ ਰਿਪੇਰੀਅਨ ਸਟੇਟ ਹੈ।
ਹੂੰ ਹੂੰ
ਹਿਮਾਚਲ ਤੇ ਜਾਂ ਆਪਾਂ ਇਹਦੀ ਗੱਲ ਕਰੀਏ ਰਾਜਸਥਾਨ, ਉਹ ਰਿਪੇਰੀਅਨ ਸਟੇਟ ਦੇ ਵਿੱਚ ਨਹੀਂ ਆਉਂਦੇ। ਸੋ ਮੈਂ ਇਸੇ ਕਰਕੇ ਕਹਿ ਰਿਹਾ, ਜੇ ਕਾਨੂੰਨ ਦਾ ਸਹਾਰਾ ਲੈਣਾ ਪਿਆ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਜਾਵਾਂਗੇ, ਉੱਥੇ ਵੀ ਯਾਨੀ ਕਿ ਇਹਨਾਂ ਦੀ ਇਹ ਮੂਵ ਜਿਹੜੀ ਆ ਉਹ ਟਿਕ ਨਹੀਂ ਪਾਏਗੀ ਔਰ ਅਸੀਂ ਲੋਕਾਂ ਨੂੰ ਵੀ ਲਾਮਬੰਦ ਕਰਾਂਗੇ।
ਹੂੰ
ਲੇਕਿਨ ਤੁਹਾਡੇ ਚੈਨਲ ਦੇ ਮਾਰਫਤ ਮੈਂ ਇੱਕ ਸਵਾਲ ਜਿਹੜਾ ਲੋਕਾਂ ਦੇ ਸਾਹਮਣੇ ਰੱਖਦਾ ਔਰ ਮੈਂ ਪੁੱਛਣਾ ਚਾਹੁੰਦਾ ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ, ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਜੀ ਨੂੰ ਔਰ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੂੰ ਕਿ ਉਹ ਬੀਜੇਪੀ ਦੇ ਮੇਨ ਚਿਹਰੇ ਹੈ ਪੰਜਾਬ ਦੇ। ਹੁਣ ਜਿਹੜੀ ਕੇਂਦਰ ਸਰਕਾਰ ਨੇ ਇਹ ਚਿੱਠੀ ਲਿਖੀ ਹੈ ਜਿੱਥੇ ਪੰਜਾਬ ਦੇ ਹੱਕ ਖੋਹ ਕੇ ਹਰਿਆ ਹਿਮਾਚਲ ਨੂੰ ਤੇ ਰਾਜਸਥਾਨ ਨੂੰ ਸਥਾਈ ਮੈਂਬਰ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਕਿ ਉਹ ਇਹਦੇ ਨਾਲ ਇਤਫਾਕ ਰੱਖਦੇ ਨੇ, ਕਿ ਉਹ ਇਸ ਫੈਸਲੇ ਦੇ ਨਾਲ ਸਹਿਮਤ ਨੇ? ਅੱਜ ਲੋਕ ਦੇਖ ਰਹੇ ਨੇ, ਉਹ ਪੰਜਾਬ ਦੇ ਨਾਲ ਖੜੇ ਹੋਣਗੇ ਜਾਂ ਫਿਰ ਆਪਣੀ ਕੇਂਦਰੀ ਹਕੂਮਤ ਦੇ ਨਾਲ ਖੜੇ ਹੋ ਕੇ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਵੱਜਣ ਦੇਣਗੇ? ਇਹ ਸਵਾਲ ਮੇਰਾ ਹੈਗਾ ਤੁਹਾਡੇ ਜਰੀਏ ਕਿ ਇਹਨਾਂ ਦੀਆਂ ਚਾਲਾਂ ਨੇ, ਜੇ ਅੱਜ ਵੀ ਅਸੀਂ ਇਹਨਾਂ ਦੀ ਚਾਲਾਂ ਨਾ ਸਮਝੇ ਤੇ ਸਾਡੇ ਪੰਜਾਬ ਨੂੰ ਤਬਾਹ ਕਰਨ ਦੇ ਵਿੱਚ ਇਹਨਾਂ ਨੇ ਕੋਈ ਕਸਰ ਨਹੀਂ ਛੱਡਣੀ।
ਪ੍ਰਧਾਨ ਮੰਤਰੀ ਮੋਦੀ ਉਹਨਾਂ ਨੂੰ ਸੀਐਮ ਸਾਹਿਬ ਮਿਲਣ ਦਾ ਤੁਸੀਂ ਕਹਿ ਰਹੇ ਹੋ ਸਮਾਂ ਮੰਗ ਰਹੇ ਨੇ, ਕੋਈ ਗੱਲਬਾਤ ਜਾਂ ਕੋਈ ਪ੍ਰੋਸੈਸ ਚੱਲ?
ਮੁੱਖ ਮੰਤਰੀ ਸਾਹਿਬ ਨੇ ਤਾਂ ਪਹਿਲਾਂ ਵੀ ਸਮਾਂ ਮੰਗਿਆ ਹੋਇਆ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਆ, ਠੀਕ ਹੈ ਨਾ? ਹਾਲੇ ਤੱਕ ਕਿੰਨੀ ਬਦਕਿਸਮਤੀ ਹੈਗੀ ਹੈ ਕਿ ਇੰਨਾ ਮਹੱਤਵਪੂਰਨ ਸੂਬਾ ਹੋਵੇ, ਉਹ ਸੂਬਾ ਜਿਹਨੇ ਹਮੇਸ਼ਾ ਹੀ ਯਾਨੀ ਕਿ ਦੇਸ਼ ਦੀ ਦੇ ਕੰਮ ਆਇਆ, ਚਾਹੇ ਸਰਹੱਦਾਂ ਦੀ ਗੱਲ ਹੋਵੇ, ਸੀਨੇ ਤੇ ਗੋਲੀਆਂ ਖਾਧੀਆਂ ਨੇ, ਚਾਹੇ ਅਨਾਜ ਭੰਡਾਰ ਭਰਨ ਦੀ ਗੱਲ ਹੋਵੇ, ਸਭ ਤੋਂ ਵੱਧ ਅਨਾਜ ਦਿੱਤਾ ਹੈਗਾ, ਠੀਕ ਹੈ ਨਾ? ਇੰਨੀ ਮਾਰ ਸਾਡੇ ਤੇ ਕੁਦਰਤੀ ਕਰੋਪੀ ਹੋਈ ਆ ਤੇ ਪ੍ਰਧਾਨ ਮੰਤਰੀ ਨੇ ਮਿਲਣ ਦਾ ਟਾਈਮ ਤੱਕ ਨਹੀਂ ਦਿੱਤਾ ਹਾਲੇ ਤੱਕ। ਬੜੀ ਮਾੜੀ ਗੱਲ ਹੈਗੀ ਹੈ ਔਰ ਇਹ ਚੀਜ਼ਾਂ ਲੋਕਤੰਤਰ ਦੇ ਲਈ ਠੀਕ ਨਹੀਂ ਹੈਗੀਆਂ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਬੀਜੇਪੀ ਆਪਣਾ ਹੁਣ ਸਟੈਂਡ ਸਪਸ਼ਟ ਕਰੇ, ਪੰਜਾਬ ਦੇ ਲੀਡਰ ਸਟੈਂਡ ਸਪਸ਼ਟ ਕਰਨ, ਜੋ ਕੇਂਦਰ ਸਰਕਾਰ ਲਗਾਤਾਰ B B M B ਦੇ ਵਿੱਚ ਰਾਜਸਥਾਨ ਤੇ ਹਿਮਾਚਲ ਨੂੰ ਹੁਣ ਅਸਥਾਈ ਮੈਂਬਰਸ਼ਿਪ ਦੇਣ ਜਾ ਰਹੀ ਹੈ। ਇਸ ਨੂੰ ਲੈ ਕੇ ਸਿਆਸਤ ਵੀ ਪੰਜਾਬ ਦੇ ਵਿੱਚ ਗਰਮਾ ਚੁੱਕੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।